ਹਾਏ ਪਦਵਾ, ਨਹੀਂ ਬਾਹਰੋਂ ਲਾ ਗਿਆ ਵਾ। ਹਾਏ ਹਾਏ ਪੁੱਤਾ, ਮੈਂ ਕਿਤੇ ਝੂਕਦੀ ਮਰ ਜੂੰਗੀ ਪੁੱਤਾ। ਹਾਏ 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 ਰੱਬਾ, ਮੇਰਾ ਕਿਤੇ ਮੈਨੂੰ ਉਤਰ ਕੇ ਲੜਿਆ। ਹਾਏ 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 ਮੁਲਕਾ, ਮੈਂ ਲੁੱਟੀ ਗਈ ਦਾ। ਹਾਏ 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 ਪੁੱਤ ਵੇ, ਮੈਂ ਕਿੱਥੋਂ ਤੈਨੂੰ ਲੱਭ ਲਿਆ ਵਾ। ਹਾਏ ਮੇਰੇ ਸੂਰਮਿਆ ਪੁੱਤਾ। ਹਾਏ ਹਾਏ, ਮੇਰੇ ਨਾਲ ਰਾਜੀ ਆ।
ਮਾਤਾ ਜੀ, ਕੀ ਨਾਂ ਤੁਹਾਡਾ? ਕਿਹੜਾ ਪਿੰਡ ਹੈ ਜੀ?
ਚੰਡੀਗੜ੍ਹ।
ਆ ਤੁਹਾਡੇ ਜਿਹੜੇ ਬੱਚੇ ਦੀ ਮੌਤ ਹੋਈ, ਕਿੱਦਾਂ ਹੋਈ ਆ?
ਇਹ ਟੀਕਾ ਲਾ ਕੇ ਹੋਈ ਆ। ਹਾਏ, ਇਹਦੇ ਨਾਲ ਲਵਜੀਤ ਆ।
ਕੀ ਨਾਂ ਸੀ ਇਹਦਾ? ਕਿੰਨੀ ਕੁ ਉਮਰ ਆ?
ਹਾਂ, ਉਮਰ ਹੋਣੀ ਪੈਂਤੀ ਪੰਤਾਲੀ ਸਾਲ ਆ।
ਵਿਆਹਿਆ ਸੀਗਾ ਜੀ?
ਆ ਵਿਆਹਿਆ ਵੇ ਗੁੱਡੀ ਇਹਦੀ। ਹਾਏ, ਆ, ਬਹੁਤ ਸਾਰਾ ਨਸ਼ਾ ਵਿਕਦਾ ਸਾਡੇ ਪਿੰਡ।
ਕਿੰਨਾ ਕੁ ਨਸ਼ਾ ਤੁਹਾਡੇ ਪਿੰਡ ਵਿਕਦਾ?
ਹਾਏ, ਨਹੀਂ ਫੜਦੀ ਪੁਲਿਸ, ਪੁਲਿਸ ਪੈਸੇ ਦੇ ਕੇ ਛੁੱਟ ਆਉਂਦੇ ਆ।
ਪੁਲਿਸ ਫੜਦੀ ਨਹੀਂ ਨਸ਼ਾ ਵੇਚਣ ਵਾਲਿਆਂ ਨੂੰ?
ਹਾਏ ਹਾਏ ਹਾਏ, ਕਮਾਈ ਕੋਈ ਨਹੀਂ, ਦਿਹਾੜੀ ਦੱਬਾ, ਇਹ ਕੁੱਖ ਕਰਦਾ ਨਹੀਂ, ਮੈਂ ਦਿਹਾੜੀ ਕਰਕੇ ਰੋਟੀ ਖਵਾਉਣੀ ਇਹਨਾਂ ਨੂੰ।
ਕੀ ਮ- ਕੀ ਮੰਗ ਕਰਦੇ ਜੇ?
ਹਾਏ ਹਾਏ।
ਹਾਂਜੀ, ਕੀ ਨਾਂ ਤੁਹਾਡਾ ਜੀ?
ਅਮਨਦੀਪ।
ਇਹ ਜਿਹਦੀ ਮੌਤ ਹੋਈ ਹੈ, ਕੀ ਲੱਗਦਾ ਤੁਹਾਡਾ?
ਇਹ ਘਰ ਵਾਲਾ ਮੇਰਾ।
ਕਿੱਦਾਂ ਮੌਤ ਹੋਈ ਹੈ?
ਇਹਦਾ ਟੀਕਾ ਲਾ ਕੇ।
ਹੂੰ ਕਿੰਨਾ ਕੁ ਨਸ਼ਾ ਤੁਹਾਡੇ ਇੱਥੇ ਵਿਕਦਾ?
ਬਹੁਤ ਵਿਕਦਾ।
ਤੇ ਪੁਲਿਸ ਫੜਦੀ ਨਹੀਂ?
ਨਹੀਂ।
ਤੇ ਕਿੰਨੇ ਬੱਚੇ ਤੁਹਾਡੇ?
ਇੱਕੋ ਹੀ ਆ ਕੁੜੀ ਹੈ ਮੇਰੀ ਆ।
ਕੀ ਮੰਗ ਕਰਦੇ ਜੇ?
ਹਾਂਜੀ।
ਕੀ ਮੰਗ ਕਰਦੇ ਜੇ? ਨਸ਼ਾ ਬੰਦ ਹੋਣਾ ਚਾਹੀਦਾ।
ਹਾਂਜੀ।
ਮਾਤਾ ਜੀ, ਕੀ ਨਾਂ ਤੁਹਾਡਾ?
ਮੇਰਾ ਨਾਂ ਪ੍ਰਕਾਸ਼ ਕੌਰ।
ਕਿਹੜਾ ਪਿੰਡ ਹੈ ਜੀ?
ਇਹੋ ਚੰਡੀਗੜ੍ਹ ਹੀ।
ਆ ਜਿਹੜਾ ਨੌਜਵਾਨਾਂ ਦੀ ਮੌਤ ਹੋਈ, ਕਿੱਦਾਂ ਹੋਈ ਆ?
ਇਹ ਮੇਰਾ ਭਣੇਵਾਂ, ਇਹ ਟੀਕਾ ਲਾ ਕੇ।
ਹੂੰ ਤੇ ਸਰਕਾਰ ਤੇ ਕਹਿੰਦੀ ਨਸ਼ਾ ਖਤਮ ਕਰਤਾ।
ਖਤਮ ਕਿੱਥੋਂ ਕਰਦੀ ਸਰਕਾਰ, ਤਾਂ ਸਗੋਂ ਜ਼ਿਆਦਾ ਵੇਚਣ ਡਈ ਆ।
ਹੂੰ
ਇੱਥੇ ਤਾਂ ਘਰ ਘਰ ਸਮੈਕ ਵਿਕਣ ਡਈ ਆ, ਘਰ ਘਰ ਟੀਕੇ ਵਿਕਣ ਡਏ ਆ ਗਲੀ ਗਲੀ ਦੇ ਵਿੱਚ।
ਹੂੰ ਤੇ ਪੁਲਿਸ ਫੜਦੀ ਨਹੀਂ ਆ ਜਿਹੜਾ ਵੇਚਦੇ?
ਇਹ ਨਾ ਇੱਥੇ ਤੇ ਉਹ ਮਹੀਨਾ ਲੈਂਦੀ ਆ। ਆ ਸਾਡੇ ਇੱਧਰ ਮਹੰਤਾਂ ਦਾ ਘਰ, ਉਧਰ ਪੁਲਿਸ ਆਉਂਦੀ ਨਹੀਂ, ਮਹੀਨਾ ਭਰਦੇ ਆ।
ਹੂੰ ਸ਼ਰੇਆਮ ਵਿਕਦਾ ਨਸ਼ਾ?
ਸ਼ਰੇਆਮ ਵਿਕਦਾ ਆ।
ਕੀ ਮੰਗ ਕਰਦੇ ਜੇ?
ਹੈਂ?
ਕੀ ਮੰਗ ਕਰਦੇ ਜੇ?
ਮੰਗ ਅਸੀਂ ਕੀ ਕਰਨੀ ਗਰੀਬਾਂ ਨੇ, ਅਸੀਂ ਕਹਿੰਦੇ ਨਸ਼ਾ ਇੱਥੋਂ ਬੰਦ ਹੋ ਜੇ।
ਪਾਣੀ ਤੇ ਕਿਤੇ ਉਹ ਛੱਪੜ ਲੱਗੇ ਸਾਡੇ।
ਭਾਈ, ਕੀ ਨਾਂ ਤੁਹਾਡਾ ਜੀ?
ਕੁਲਦੀਪ ਸਿੰਘ।
ਕਿਹੜਾ ਪਿੰਡ ਹੈ ਜੀ?
ਚੰਡੀਗੜ੍ਹੋਂ।
ਇਹ ਜਿਹੜੇ ਨੌਜਵਾਨ ਦੀ ਮੌਤ ਹੋਈ, ਤੁਹਾਡਾ ਕੀ ਲੱਗਦਾ?
ਇਹ ਮੇਰੇ ਚਾਚ ਮਾਸੀ ਦਾ ਮੁੰਡਾ।
ਕਿੱਦਾਂ ਮੌਤ ਹੋਈ ਦੀ?
ਟੀਕਾ ਲਾ ਕੇ।
ਸਰਕਾਰ ਤੇ ਕਹਿ ਰਹੀ ਨਸ਼ਾ ਖਤਮ ਕਰਤਾ ਪੰਜਾਬ 'ਚ।
ਸਰਕਾਰ ਕਹਿੰਦੀ ਹੈ ਨਸ਼ਾ ਖਤਮ ਕਰ ਦੇਣਾ ਪੰਜਾਬ ਚੋਂ, ਪਰ ਨਸ਼ਾ ਛੱਲੀਆਂ ਵਾਂਗੂ ਵਿਕਦਾ ਸੀ।
ਹੂੰ।
ਉਹਨਾਂ ਦੁੱਧ ਨਹੀਂ ਮਿਲਦਾ ਜਿੰਨਾ ਨਸ਼ਾ ਮਿਲਦਾ ਸੀ।
ਤੇ ਪੁਲਿਸ ਫੜਦੀ ਨਹੀਂ ਜਿਹੜਾ ਨਸ਼ਾ ਵੇਚਦੀ?
ਪੁਲਿਸ ਫੜਦੀ, ਪੁਲਿਸ ਮੇਰੇ ਹਿਸਾਬ ਨਾਲ ਇਸ ਵੇਲੇ ਕਿ ਜਿਹੜੇ ਨਾ ਕੋਈ ਹਥਿਆਰ ਵਾਲੇ ਇੱਥੇ ਜਾਂ ਮਹੀਨਾ ਮਾਨਾ ਲੈਂਦੇ ਆ।
ਹੂੰ। ਹੂੰ।
ਤਾਂ ਕੀ ਹਿਸਾਬ ਦਾ ਜੇ ਕਈ ਦੋ- ਅਹ ਬਾਹਰੋਂ ਪਈ ਆ ਪੁਲਿਸ, ਉਹਨਾਂ ਫੜੇ ਇੱਕ ਦੋ ਬੰਦੇ।
ਹੂੰ। ਕਿੰਨਾ ਕੁ ਨਸ਼ਾ ਵਿਕਦਾ ਇੱਥੇ?
ਨਸ਼ਾ ਬਹੁਤ ਵਿਕਦਾ ਇੱਥੇ ਤੇ ਸਾਹ ਨਹੀਂ ਨਿਕਲਦਾ ਗਲੀਆਂ ਦਾ ਕੇ।
ਕੀ ਮੰਗ ਕਰਦੇ ਜੀ?
ਅਸੀਂ ਤੇ ਕੰਮ ਇਹੋ ਹੀ ਆ ਵੀ ਨਸ਼ਾ ਬੰਦ ਹੋਣਾ ਚਾਹੀਦਾ, ਨੌਜਵਾਨ ਬਰਬਾਦ ਹੁੰਦੇ ਜਾਂਦੇ ਇੱਦਾਂ ਹੀ।